ਦੇਸ਼ ਭਰ ਦੇ ਵਿੱਚ ਲੋਕ ਸਭਾ ਸੀਟਾਂ ਤੇ ਹਰ ਪੰਜ ਸਾਲ ਬਾਅਦ ਵੋਟਾਂ ਤਾਂ ਪੈਂਦੀਆਂ ਨੇ, ਪਰ ਮੁੱਦਿਆਂ ਦੀ ਸਿਆਸਤ ਕਦੇ ਮੁੱਕਦੀ ਨਹੀਂ ਹੈ। ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਬਾਰੇ ਪੰਜਾਬ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਖਾਸ ਤੌਰ ਤੇ Bathinda ਦੇ ਲੋਕਾਂ ਦਾ ਕੀ ਕਹਿਣਾ ਹੈ, ਆਓ ਵੇਖੋ ਇਹ ਖਾਸ ਰਿਪੋਰਟ ਤੇ ਮੈਨੂੰ ਦਿਓ ਇਜਾਜ਼ਤ।
ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਪਾਰਟੀਆਂ ਵੱਲੋਂ ਭਾਵੇਂ ਹਾਲੇ ਤੱਕ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ, ਪਰ ਆਮ ਲੋਕਾਂ ਵਿੱਚ ਜੋ ਸਿਆਸੀ ਮੁੱਦੇ ਨੇ ਉਹਨਾਂ ਤੇ ਕੀ ਚਰਚਾ, ਉਹ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਸਹੋਤਾ।
ਪੰਜਾਬ ਜਿਹੜੀ ਸਰਕਾਰ ਕਾਂਗਰਸ ਦੀ ਜੋ ਮੁੱਦੇ ਲੈ ਕੇ ਆਈ ਸੀ, ਜੋ ਬਣੀ ਸੀ, ਉਹਨਾਂ 'ਚੋਂ ਕਿੰਨੇ ਤੁਸੀਂ ਮੰਨਦੇ ਵੀ ਵਾਅਦੇ ਪੂਰੇ ਹੋਏ ਹੁਣ ਤੱਕ?
ਦਸ ਸਾਲ ਇਸ ਪੰਜਾਬ ਦੇ ਅੰਦਰ ਅਕਾਲੀਆਂ ਦਾ ਰਾਜ ਰਿਹਾ। ਅਕਾਲੀਆਂ ਦੇ ਰਾਜ ਤੋਂ, ਅਕਾਲੀਆਂ ਦੇ ਨੀਤੀਆਂ ਤੋਂ ਅੱਕੇ ਅਕਾਏ ਲੋਕਾਂ ਨੂੰ ਸ਼ਾਇਦ ਇਹ ਲੱਗਿਆ ਕਿ ਜੇ ਇਹਨਾਂ ਨੂੰ ਬਦਲ ਦਈਏ ਜਾਂ ਕੋਈ ਨਵੀਂ ਸਰਕਾਰ ਆਉਂਦੀ ਹੈ ਤਾਂ ਸ਼ਾਇਦ ਲੋਕਾਂ ਦੇ ਜਿਹੜੇ ਆ ਮੁੱਦੇ ਆ ਜਾਂ ਉਹਨਾਂ ਦੇ ਮਸਲੇ ਆ ਹੱਲ ਹੋ ਜਾਣਗੇ। ਤਾਂ ਮੈਂ ਬੇਸਿਕਲੀ ਅਧਿਆਪਕ ਹਾਂ, ਸਰਕਾਰੀ ਅਧਿਆਪਕ ਹਾਂ ਅਤੇ ਸਾਂਝੀ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਦਾ ਮੈਂ ਸੂਬਾ ਕਮੇਟੀ ਮੈਂਬਰ ਹਾਂ। ਤਾਂ ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਕੈਪਟਨ ਸਰਕਾਰ ਨੇ ਸਿੱਖਿਆ ਦੇ ਮਾਮਲੇ ਦੇ ਵਿੱਚ ਆਪਣੀ ਚੋਣ ਮੈਨੀਫੈਸਟੋ ਦੇ ਵਿੱਚ ਜੋ ਵਾਅਦੇ ਕੀਤੇ ਸੀਗੇ ਕਿ ਇੱਥੇ ਜਿਸ ਤਰ੍ਹਾਂ ਦੇ ਵੀ ਕੱਚੇ ਅਧਿਆਪਕ ਆ ਗਏ, ਚਾਹੇ ਉਹ ਐਸ ਐਸ ਏ ਰਮਸਾ ਵਾਲੇ ਹੋਣ, ਵਲੰਟੀਅਰ ਹੋਣ, ਕੰਪਿਊਟਰ ਟੀਚਰ ਹੋਣ, ਜਿਹੜੇ ਵੀ ਕੱਚੇ ਅਧਿਆਪਕ ਨੇ ਪਿਛਲੇ ਦਸਾਂ ਸਾਲਾਂ ਤੋਂ ਦੋ ਦੋ ਹਜ਼ਾਰ ਪੱਚੀ ਸੌ 'ਤੇ ਜਿਹੜੇ ਕੰਮ ਕਰ ਰਹੇ ਆ, ਅਸੀਂ ਉਹਨਾਂ ਨੂੰ ਰੈਗੂਲਰ ਕਰਾਂਗੇ। ਜਾਂ ਫਿਰ ਅਧਿਆਪਕਾਂ ਦੇ ਜਿਹੜੇ ਰੈਗੂਲਰ ਅਧਿਆਪਕ ਨੇ ਉਹਨਾਂ ਦੇ ਮਸਲੇ ਆ, ਤਨਖਾਹ ਕਮਿਸ਼ਨ ਦਾ ਮਾਮਲਾ ਸੀਗਾ, ਜਾਂ ਫਿਰ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਨੂੰ ਹੋਰ ਉੱਪਰ ਲੈ ਕੇ ਜਾਣਾ, ਉਹਨਾਂ ਉੱਥੇ ਹੋਰ ਜਿਹੜੀਆਂ ਬੁਨਿਆਦੀ ਸਹੂਲਤਾਂ ਉਹ ਲਾਗੂ ਕਰਨਾ, ਇਹੋ ਜਿਹੇ ਅਨੇਕਾਂ ਮਸਲੇ ਆ ਜਿਹੜੇ ਵਾਅਦੇ ਆ ਇਸ ਕੈਪਟਨ ਸਰਕਾਰ ਨੇ ਕੀਤੇ ਸੀਗੇ। ਪਰ ਅੱਜ ਅਸੀਂ ਜਾਣੀ ਇਹ ਮਹਿਸੂਸ ਕਰਦੇ ਹਾਂ ਕਿ ਜੋ ਬਾਦਲ ਸਰਕਾਰ ਵੇਲੇ ਜੋ ਨੀਤੀਆਂ ਰਹੀਆਂ, ਜੋ ਮੁਲਾਜ਼ਮਾਂ ਦੇ ਖਿਲਾਫ, ਅਧਿਆਪਕਾਂ ਦੇ ਖਿਲਾਫ, ਸਿੱਖਿਆ ਵਿਰੋਧੀ ਜਿਹੜੀਆਂ ਨੀਤੀਆਂ ਰਹੀਆਂ, ਇਸ ਕੈਪਟਨ ਅਮਰਿੰਦਰ ਦੀ ਸਰਕਾਰ ਨੂੰ ਦੋ ਸਾਲ ਹੋ ਗਏ ਆ, ਯਾਨੀ ਇਹ ਉਹਨਾਂ ਨੀਤੀਆਂ ਤੋਂ ਦੋ ਜਾਣੀ ਕਦਮਾਂ ਹੋਰ ਅੱਗੇ ਵੱਧ ਗਏ ਆ। ਯਾਨੀ ਅਧਿਆਪਕਾਂ ਦੇ ਖਿਲਾਫ ਲਗਾਤਾਰ ਨੀਤੀਆਂ ਲਿਆਂਦੀਆਂ ਜਾ ਰਹੀਆਂ। ਅਧਿਆਪਕਾਂ ਨੂੰ, ਕੱਚੇ ਅਧਿਆਪਕਾਂ ਨੂੰ ਪੱਕੇ ਦਾ ਕੀ ਕਰਨਾ ਸੀਗਾ, ਪੱਕੇ ਕਰਨ ਦੇ ਨਾਂ ਥੱਲੇ ਸਾਡੇ ਜਿਹੜੇ ਐਸ ਐਸ ਏ ਰਮਸਾ ਆਦਰਸ਼ ਮਾਡਲ ਦੇ ਅਧਿਆਪਕਾਂ ਨੇ ਜਿਹੜੇ ਦਸਾਂ ਸਾਲਾਂ ਤੋਂ ਕੰਮ ਕਰ ਰਹੇ ਸੀ ਸਕੂਲਾਂ ਦੇ ਵਿੱਚ, ਪਿਛਲੀ ਸਰਕਾਰ ਵੇਲੇ ਵੀ ਉਹ ਰੈਗੂਲਰ ਹੋਣ ਵਾਸਤੇ ਮੰਗ ਕਰ ਰਹੇ ਸੀ, ਧਰਨੇ ਮੁਜ਼ਾਹਰਿਆਂ ਤੇ ਸੀ, ਹੁਣ ਵੀ ਇਸ ਸਰਕਾਰ ਤੋਂ ਮੰਗ ਕਰ ਰਹੇ ਸੀ, ਪਰ ਇੱਥੋਂ ਦੀ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਤਿੰਨ ਅਕਤੂਬਰ ਨੂੰ ਪੱਕੇ ਕਰਨ ਦੇ ਨਾਂ ਥੱਲੇ ਇਹਨਾਂ ਅਧਿਆਪਕਾਂ ਦੀਆਂ ਜ਼ਿੰਦਗੀਆਂ 'ਚ ਯਾਨੀ ਇੱਕ ਤਰ੍ਹਾਂ ਦਾ ਹਨੇਰਾ ਲਿਆਉਣ ਵਰਗਾ ਕਦਮ ਲਿਆਂਦਾ। ਕੈਬਨਿਟ 'ਚ ਫੈਸਲਾ ਕਰ ਲਿਆ ਕਿ ਇਹਨਾਂ ਨੂੰ ਜਿਹੜੀ ਤਨਖਾਹ ਮਿਲਦੀ ਸੀਗੀ, ਪੱਕੇ ਦਾ ਕੀ ਕਰਨਾ ਸੀ, ਤਨਖਾਹ ਵਧਾਉਣੀ ਦਾ ਕੀ ਸੀਗੀ, ਯਾਨੀ ਪਝੱਤਰ ਫੀਸਦੀ ਤਨਖਾਹ ਵਿੱਚ ਕਟੌਤੀ ਕਰ ਦਿੱਤੀ ਗਈ। ਜਿਨ੍ਹਾਂ ਨੂੰ ਬਿਆਲੀ ਹਜ਼ਾਰ ਮਿਲਦਾ ਸੀ ਪੰਦਰਾਂ ਹਜ਼ਾਰ ਤੇ ਲਿਆ ਦਿੱਤਾ ਗਿਆ। ਇਸ ਤੋਂ ਵੱਡਾ ਯਾਨੀ ਨੁਕਸਾਨ ਹੋਰ ਕੀ ਹੋ ਸਕਦਾ ਸੀਗਾ। ਇਸੇ ਤਰ੍ਹਾਂ ਹੀ ਕੱਚੇ ਜਿਹੜੇ ਅਧਿਆਪਕ ਆ ਗਏ, ਕੱਚੇ ਮੁਲਾਜ਼ਮ ਹੋਰ ਆ ਗਏ, ਉਹਨਾਂ ਨੂੰ ਵੀ ਯਾਨੀ ਇੱਕ ਤਰ੍ਹਾਂ ਦਾ ਠੂਠਾ ਦਿਖਾਇਆ ਹੋਇਆ। ਤਨਖਾਹ ਕਮਿਸ਼ਨ ਦੀ ਰਿਪੋਰਟ ਤਾਂ ਕੀ ਆਉਣੀ ਸੀ, ਤਨਖਾਹ ਕਮਿਸ਼ਨ ਨੇ ਹਜੇ ਆਪਦੀ ਪਹਿਲੀ ਮੀਟਿੰਗ ਵੀ ਨਹੀਂ ਕੀਤੀ।
ਇਸ ਕੈਪਟਨ ਸਰਕਾਰ ਦੇ ਅੰਦਰ ਮੁਲਾਜ਼ਮਾਂ ਨੂੰ ਪਹਿਲੀ ਵਾਰ ਇਹ ਦੇਖਣ ਨੂੰ ਮਿਲਿਆ ਕਿ ਕੋਈ ਵੀ ਸਰਕਾਰ ਹੋਵੇ, ਸਾਲ ਦੇ ਵਿੱਚ ਉਹਨਾਂ ਨੇ ਦੋ ਡੀਏ ਦੀਆਂ ਕਿਸ਼ਤਾਂ, ਮਹਿੰਗਾਈ ਭੱਤਾ ਜਾਰੀ ਕਰਨਾ ਹੁੰਦਾ, ਪਰ ਇਹ ਦੋ ਸਾਲ ਹੋ ਗਏ ਮਹਿੰਗਾਈ ਭੱਤਾ ਯਾਨੀ ਖਤਮ ਹੀ ਕਰ ਦਿੱਤਾ। ਪੰਜਾਬ ਦੇ ਅੰਦਰ ਕਿਸੇ ਮੁਲਾਜ਼ਮਾਂ ਨੂੰ ਕੋਈ ਭੱਤਾ ਨਹੀਂ ਦਿੱਤਾ ਗਿਆ। ਤੇ ਆ ਹੁਣ ਇੱਕ ਡਰਾਮਾ ਖੇਡਿਆ ਗਿਆ ਬਹੁਤ, ਜਦੋਂ ਮੁਲਾਜ਼ਮ ਸੜਕਾਂ ਤੇ ਆਏ, ਸੱਤ ਪਰਸੈਂਟ ਡੀਏ ਦਿੱਤਾ ਗਿਆ, ਉਹ ਵੀ ਇੱਕ ਨਗੂਣਾ ਗਾ। ਇਸ ਕਰਕੇ ਮੁਲਾਜ਼ਮਾਂ ਦੇ ਫਰੰਟ ਤੋਂ ਜੋ ਚੋਣ ਮੈਨੀਫੈਸਟੋ ਦੇ ਵਿੱਚ ਕੈਪਟਨ ਅਮਰਿੰਦਰ ਸਰਕਾਰ ਨੇ ਵਾਅਦੇ ਕੀਤੇ ਸੀਗੇ, ਉਹ ਬਿਲਕੁਲ ਉਹਦੇ ਤੇ ਖਰੇ ਨਹੀਂ ਉਤਰੇ। ਬਿਲਕੁਲ ਅਧਿਆਪਕਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ ਇੱਕ ਧੋਖਾ ਕਮਾਇਆ ਗਿਆ।
ਤੁਹਾਨੂੰ ਕੀ ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਦੇ ਜਾਂ ਨੈਸ਼ਨਲ ਲੈਵਲ ਦੇ ਮੁੱਦੇ, ਕਿਹੜੇ ਮੁੱਦੇ ਭਾਰੀ ਰਹਿਣਗੇ?
ਦੇਖੋ ਜੀ, ਗੱਲ ਇਹ ਆ, ਭੁਪਿੰਦਰ ਸਿੰਘ ਗੱਲ ਕਰ ਰਿਹਾ ਜੀ ਮੈਂ। ਜਿਹੜੇ ਮਸਲੇ ਆ, ਮਸਲੇ ਤਾਂ ਉਹੀ ਭਾਰੂ ਰਹਿੰਦੇ ਜਿਹੜੇ ਲੋਕਾਂ ਦੇ ਨਾਲ ਜੁੜੇ ਹੁੰਦੇ ਆ, ਜਿਹੜੇ ਲੋਕਾਂ ਦੇ ਨਾਲ ਸਰੋਕਾਰ ਰੱਖਦੇ ਆ। ਸਰਕਾਰਾਂ ਅਕਸਰ ਵੱਡੇ ਵੱਡੇ ਵਾਅਦੇ ਕਰਦੀਆਂ, ਉਹਨਾਂ ਨੂੰ ਸਿਰੇ ਨਹੀਂ ਚੜ੍ਹਾਇਆ ਜਾਂਦਾ। ਪੰਜਾਬ ਦੇ ਵਿੱਚ ਵੀ ਜ਼ਿਆਦਾਤਰ ਲੋਕਲ ਮੁੱਦੇ ਵੀ ਭਾਰੂ ਹੁੰਦੇ ਆ, ਕਿਉਂਕਿ ਲੋਕਾਂ ਦਾ ਜਿਹੜਾ ਸਰੋਕਾਰ ਆ, ਲੋਕ ਆਪਦੀ ਨਿੱਜੀ ਜ਼ਿੰਦਗੀ ਦੇ ਜਿਹੜੇ ਉਹਨਾਂ ਦੇ ਨੇੜਲੇ ਹੁੰਦੇ ਆ, ਜਿਨ੍ਹਾਂ ਨੂੰ ਉਹ ਰੋਜ਼ ਹੰਢਾਉਂਦੇ ਆ, ਜਿਹੜੀਆਂ ਜਿਹੜੇ ਵਕਤਾਂ ਦੇ ਵਿੱਚੋਂ ਲੰਘਦੇ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਕੀ ਕੀ ਸਮੱਸਿਆ ਆਉਂਦੀਆਂ, ਲੋਕਾਂ ਨੇ ਤਾਂ ਉਹ ਦੇਖਣੀਆਂ ਹੁੰਦੀਆਂ। ਵੱਡੇ ਇੰਟਰਨੈਸ਼ਨਲ ਨੈਸ਼ਨਲ ਮੁੱਦਿਆਂ ਨਾਲ ਮੇਰੇ ਖਿਆਲ ਨਾਲ ਇੰਨੇ ਲੋਕ ਸਰੋਕਾਰ ਨਹੀਂ ਰੱਖਦਾ ਜਿਹੜਾ ਆਮ ਲੋਕ ਆ, ਜਿਹੜਾ ਆਮ ਵੋਟਰ ਆ। ਆਮ ਵੋਟਰ ਦਾ ਤਾਂ ਜਿਹੜਾ ਮੇਨ ਆਪਾਂ ਲਾ ਲਈਏ ਕੁੱਲੀ ਗੁੱਲੀ ਜੁੱਲੀ ਤੱਕ ਦੀ ਉਹਨਾਂ ਦੀ ਮੇਨ ਮੰਗ ਹੁੰਦੀ ਆ। ਇਸੇ ਇਸੇ ਦੇ ਆਲੇ ਦੁਆਲੇ ਉਹਨਾਂ ਦੀ ਪੂਰੀ ਜ਼ਿੰਦਗੀ ਘੁੰਮਦੀ ਆ, ਅਤੇ ਜਿਹਦੇ ਤੋਂ ਲਗਭਗ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਾਡੀਆਂ ਸਰਕਾਰਾਂ ਨੇ ਮੂੰਹ ਮੋੜਿਆ ਹੋਇਆ। ਹਰ ਪੱਖ ਤੋਂ ਮਤਲਬ ਸਰਕਾਰਾਂ ਹੱਥ ਪਿੱਛੇ ਖਿੱਚ ਰਹੀਆਂ ਨੇ। ਬੇਰੁਜ਼ਗਾਰੀ ਆ, ਇੱਥੇ ਨਸ਼ੇ ਆ। ਨਸ਼ਿਆਂ ਦੀ ਗੱਲ ਕਰੀਏ ਤਾਂ ਇਹ ਜਿਹੜੀ ਕੈਪਟਨ ਸਰਕਾਰ ਆ, ਬਹੁਤ ਵੱਡੇ ਇੱਕ ਪਾਸੇ ਗੁਟਕਾ ਸਾਹਿਬ 'ਤੇ ਸਹੁੰ ਖਾ ਕੇ ਸੱਤਾ ਦੇ ਵਿੱਚ ਆਏ ਸੀ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦਿਆਂਗੇ, ਪਰ ਮੇਰੇ ਖਿਆਲ ਨਾਲ ਨਸ਼ਾ ਬੰਦ ਤਾਂ ਕੀ ਹੋਣਾ ਸੀ, ਅੱਜ ਵੀ ਲੋਕ ਇੰਜੈਕਸ਼ਨ ਲਗਾ ਲਗਾ ਕੇ ਸਾਡੇ ਨੌਜਵਾਨੀ ਆ ਜਿਹੜੀ ਪੰਜਾਬ ਦੀ, ਉਹ ਮੌਤ ਦੇ ਘਾਟ ਉਤਰ ਰਹੀ ਆ।
ਚਿੱਟਾ ਵਿਕ ਰਿਹਾ।
ਚਿੱਟਾ ਸ਼ਰੇਆਮ ਵਿਕ ਰਿਹਾ, ਸ਼ਰੇਆਮ ਸਾਡੇ ਜਿਹੜੇ ਵਿਧਾਨ ਸਭਾ ਦੇ ਕਈ ਚੁਣੇ ਹੋਏ ਨੁਮਾਇੰਦੇ ਆ, ਉਹ ਸ਼ਰੇਆਮ ਫੇਸਬੁੱਕ 'ਤੇ ਲਾਈਵ ਹੋ ਹੋ ਕੇ ਦਿਖਾਉਂਦੇ ਆ ਵੀ ਚਿੱਟਾ ਕਿਸ ਤਰ੍ਹਾਂ ਵਿਕ ਰਿਹਾ ਹੈਗਾ। ਅਤੇ ਫਿਰ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ? ਲਗਭਗ ਦੋ ਸਾਲ ਦੇ ਵਿੱਚ ਨਸ਼ਾ ਬੰਦ ਕਰਨ ਦੀ ਬਜਾਏ ਮੈਨੂੰ ਲੱਗਦਾ ਨਸ਼ਾ ਤਾਂ ਕਈ ਗੁਣਾ ਵੱਧ ਚੁੱਕਿਆ ਪੰਜਾਬ ਦੇ ਵਿੱਚ। ਅਤੇ ਜਿਹੜੀ ਬੇਰੁਜ਼ਗਾਰੀ ਆ, ਬੇਰੁਜ਼ਗਾਰੀ ਦੀ ਮਾਰ ਬਹੁਤ ਅੱਜ ਵੀ ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਆ, ਬੇਰੁਜ਼ਗਾਰੀ ਦੀ ਮਾਰ ਹੰਢਾ ਰਿਹਾ ਹੈਗਾ। ਅਤੇ ਜਿਹੜੇ ਸਾਡੇ ਰੁਜ਼ਗਾਰ ਦੇ ਵਿੱਚ ਵੀ ਜਿਹੜੇ ਨੌਜਵਾਨ ਆਏ ਵੇ ਆ, ਉਹਨਾਂ ਨੂੰ ਵੀ ਜਿਸ ਤਰ੍ਹਾਂ ਅਸੀਂ ਐਜੂਕੇਸ਼ਨ ਲਾਈਨ ਦੇ ਵਿੱਚ ਆਂਗੇ, ਪਹਿਲਾਂ ਵਾ ਗੱਲ ਕਰਕੇ ਹਟੇ ਆ, ਮਤਲਬ ਉਹ ਉਹਨਾਂ ਨੂੰ ਵੀ ਰੁਜ਼ਗਾਰ ਦੇ ਨਾਂ ਹੇਠ ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਦੇ ਕੇ ਬਹੁਤ ਇੱਕ ਤਰ੍ਹਾਂ ਨਾਲ ਸ਼ੋਸ਼ਣ ਕੀਤਾ ਜਾ ਰਿਹਾ ਉਹਨਾਂ ਦਾ, ਇਕੱਲੇ ਅਧਿਆਪਕਾਂ ਦਾ ਨਹੀਂ, ਹਰ ਵਰਗ ਦੇ ਵਿੱਚ। ਇੱਥੇ Bathinda ਏ ਦਾ ਥਰਮਲ ਸੀ, ਥਰਮਲ ਦੇ ਕਾਮੇ ਵੀ ਇੱਥੇ ਲੜੇ ਆਗੇ, ਉਹਨਾਂ ਨੂੰ ਵੀ ਜਿਹੜਾ ਇੱਥੋਂ ਦਾ ਵਿੱਤ ਮੰਤਰੀ, ਇੱਥੋਂ ਦਾ ਜਿੱਤਿਆ ਹੋਇਆ ਵਿਧਾਇਕ ਆ Bathinda ਏ ਦਾ, ਇੱਕ ਪਾਸੇ ਉਹ ਕਹਿੰਦਾ ਹੁੰਦਾ ਸੀ ਵੀ ਮੈਨੂੰ Bathinda ਏ ਦੀਆਂ ਚਿਮਨੀਆਂ ਦੇ ਵਿੱਚੋਂ ਧੂੰਆਂ ਨਿਕਲਦਾ ਬਹੁਤ ਸੋਹਣਾ ਲੱਗਦਾ, ਉਹ ਆਪਦੀ ਸ਼ੇਰੋ ਸ਼ਾਇਰੀ ਦੀ ਭਾਸ਼ਾ ਦੇ ਵਿੱਚ ਕਹਿੰਦਾ ਹੁੰਦਾ ਸੀ, ਪਰ ਉਹਨੇ ਜਿੱਤਣ ਸਾਰ ਫਾਈਨਾਂਸ ਮਿਨਿਸਟਰ ਬਣਨ ਸਾਰ ਇਹ ਉਹੀ ਧੂੰਆਂ ਬੰਦ ਕੀਤਾ ਤੇ ਜਿਹੜੇ ਉੱਥੋਂ ਦੇ ਕਾਮੇ ਸੀ ਉਹਨਾਂ ਨੂੰ ਸੜਕਾਂ 'ਤੇ ਆਉਣ ਦੇ ਲਈ ਮਜਬੂਰ ਕੀਤਾ। ਉਹੀ ਕਾਮੇ ਇੱਥੇ ਸੈਕਟਰੀਏਟ ਦੇ ਅੱਗੇ ਕਾਫੀ ਲੰਬਾ ਸਮਾਂ ਉਹਨਾਂ ਨੇ ਲਗਭਗ ਤਿੰਨ ਮਹੀਨੇ ਦੇ ਉਹਨਾਂ ਨੇ ਇੱਥੇ ਧਰਨੇ ਦਿੱਤੇ, ਪੱਕਾ ਧਰਨਾ ਲਾਇਆ, ਤਾਂ ਜਾ ਕੇ ਮਤਲਬ ਉਹਨਾਂ ਨੂੰ ਫਿਰ ਵੀ ਕੱਚਾ ਪਿੱਲਾ ਰੁਜ਼ਗਾਰ ਹੀ ਮਿਲਿਆ। ਫਿਰ ਵੀ ਉਹਨਾਂ ਦਾ ਕੋਈ ਪੱਕਾ ਹੱਲ ਤਾਂ ਨਹੀਂ ਮੇਰੇ ਖਿਆਲ ਹਿਸਾਬ ਨਾਲ ਹੋਇਆ। ਤੇ ਇਸੇ ਇਸੇ ਗੱਲ ਕਰਕੇ ਮੈਂ ਕਹਿ ਰਿਹਾ ਵੀ ਜਿਹੜੀਆਂ ਸਰਕਾਰਾਂ ਨੇ ਉਹ ਲੋਕਾਂ ਦੇ ਬੇਸਿਕ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ, ਜਿਹੜੇ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਜਿਹੜੇ ਉਹਨਾਂ ਨੂੰ ਰੋਜ਼ ਜਿਨ੍ਹਾਂ ਨਾਲ ਦੋ ਚਾਰ ਹੋਣਾ ਪੈਂਦਾ ਹੈਗਾ। ਧੰਨਵਾਦ ਜੀ।
ਕੈਪਟਨ ਸਰਕਾਰ ਵੱਲੋਂ ਕਿਸਾਨਾਂ ਦੇ ਕਰਜ਼ ਮਾਫੀ ਦੀ ਗੱਲ ਕਰਕੇ ਇੱਕ ਸੱਤਾ ਦੇ ਵਿੱਚ ਆਈ ਸੀਗੀ, ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ?
ਸਰ, ਗੱਲ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਚੋਣ ਮੈਨੀਫੈਸਟੋ ਹੈ, ਕਿਸੇ ਵੀ ਪਾਰਟੀ ਦਾ ਚੋਣ ਮੈਨੀਫੈਸਟੋ ਹੈ, ਉਹ ਲੀਗਲ ਹੋਣਾ ਚਾਹੀਦਾ ਹੈ। ਸਰਕਾਰਾਂ ਝੂਠ ਬੋਲ ਕੇ, ਸੌਹਾਂ ਖਾ ਕੇ ਲੋਕਾਂ ਨੂੰ ਗੁੰਮਰਾਹ ਕਰਦੀਆਂ, ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰਕੇ, ਸਬਜ਼ ਬਾਗ ਦਿਖਾ ਕੇ ਵੋਟਾਂ ਲੈਂਦੀਆਂ, ਪਰ ਵੋਟਾਂ ਬਟੋਰਨ ਤੋਂ ਬਾਅਦ ਜਦੋਂ ਉਹ ਜਿੱਤ ਜਾਂਦੇ ਆ, ਸੱਤਾ ਦੇ ਵਿੱਚ ਆ ਜਾਂਦੇ ਆ, ਤਾਂ ਉਹਨਾਂ ਦੇ ਪੂਰੀ ਤਰ੍ਹਾਂ ਉਹਨਾਂ ਦੀ ਸੋਚ ਬਦਲ ਜਾਂਦੀ ਹੈ, ਲੋਕਾਂ ਦੇ ਬਾਰੇ ਸੋਚਣਾ ਬੰਦ ਕਰ ਦਿੰਦੇ ਆ। ਉਹ ਇਕੱਲਾ ਆਪਦੇ ਰਾਜ ਭਾਗ ਬਾਰੇ ਹੀ ਸੋਚਦੇ ਆ, ਲੋਕਾਂ ਦੀ ਗੱਲ ਉਹਨਾਂ ਨੂੰ ਸੁਣਨੋਂ ਹਟ ਜਾਂਦੀ ਹੈ, ਲੋਕਾਂ ਦੇ ਮੁੱਦੇ ਉਹਨਾਂ ਨੂੰ ਦਿਸਣੇ ਬੰਦ ਹੋ ਜਾਂਦੇ ਆ। ਹੁਣ ਦੇਖੋ, ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕਾਂਗਰਸ ਪਾਰਟੀ ਨੇ ਕੀ ਵਾਅਦੇ ਕੀਤੇ ਸੀ? ਲੋਕਾਂ ਨੂੰ ਕਿਹਾ ਸੀ ਕਰਜ਼ਾ ਮਾਫ ਕਰਨ ਦਾ, ਕਰਜ਼ੇ ਮਾਫ ਕਰਨ ਦਾ, ਬੈਂਕਾਂ ਦਾ ਕਰਜ਼ਾ, ਆੜ੍ਹਤੀਆਂ ਦਾ ਕਰਜ਼ਾ, ਕਿਸੇ ਦਾ ਵੀ ਕੋਈ ਨਿੱਜੀ ਕਰਜ਼ਾ ਦੇਣਾ ਹੈ ਉਹ ਸਾਰੇ ਮਾਫ ਕਰਨ ਦਾ। ਇੱਥੋਂ ਤੱਕ ਇਹਨਾਂ ਦੇ ਜਿਹੜੇ ਕੈਂਡੀਡੇਟਾਂ ਨੇ ਕਿਹਾ ਸੀ, ਕਹਿੰਦੇ ਜੇ ਤੁਹਾਡੇ ਘਰੇ ਕਿਸੇ ਬੱਚੇ ਦਾ ਜਨਮ ਹੁੰਦਾ ਤਾਂ ਤੜਾਗੀ ਵੀ ਸਾਡੀ ਸਰਕਾਰ ਦੇਊਗੀ, ਕਿਸੇ ਦਾ ਵਿਆਹ ਹੋਣਾ ਤਾਂ ਉਹਦੇ ਲਈ ਬਰਾਤ ਜਾਣ ਵਾਸਤੇ ਗੱਡੀ ਸਾਡੀ ਸਰਕਾਰ ਦੇਊਗੀ, ਕਰਜ਼ਾ ਕਿਸੇ ਦਾ ਵੀ ਦੇਣਾ ਉਹ ਸਾਡੀ ਸਰਕਾਰ ਦੇਊਗੀ, ਨਸ਼ਾ ਚਾਰ ਹਫ਼ਤੇ 'ਚ ਬੰਦ ਹੋ ਜਾਣਾ ਉਹ ਕੈਪਟਨ ਸਾਹਿਬ ਨੇ ਆਪ ਕਿਹਾ ਸੀ। ਪਰ ਹੋਇਆ ਕੀ? ਕੀ ਨਸ਼ੇ ਬੰਦ ਹੋ ਗਏ? ਕੀ ਨਸ਼ਿਆਂ ਨਾਲ ਹੋਣ ਵਾਲੀਆਂ ਮੌਤਾਂ ਬੰਦ ਹੋ ਗਈਆਂ? ਕੀ ਕਰਜ਼ਿਆਂ ਦੇ ਕਾਰਨ ਹੋਣ ਵਾਲੀਆਂ ਮੌਤਾਂ ਬੰਦ ਹੋ ਗਈਆਂ? ਕੁਛ ਵੀ ਨਹੀਂ ਹੋਇਆ। ਕਰਜ਼ੇ ਕਰਜ਼ਿਆਂ ਦੇ ਭਾਰ ਹੇਠਾਂ ਬਹੁਤ ਕਿਸਾਨ ਹਾਲੇ ਵੀ ਖੁਦਕੁਸ਼ੀਆਂ ਕਰ ਰਹੇ ਹੈ, ਨਸ਼ਿਆਂ ਦੇ ਨਾਲ ਮੌਤਾਂ ਹੋ ਰਹੀਆਂ, ਸਾਡੇ ਨੌਜਵਾਨ ਨਸ਼ੇ ਕਰ ਰਹੇ ਹੈ, ਨਸ਼ਿਆਂ ਦੇ ਨਾਲ ਮੌਤਾਂ ਹੋ ਰਹੀਆਂ, ਤਰ੍ਹਾਂ ਤਰ੍ਹਾਂ ਦੇ ਨਸ਼ੇ, ਮੈਡੀਕਲ ਨਸ਼ੇ ਵਿਕ ਰਹੇ ਹੈ, ਟੀਕਿਆਂ ਨਾਲ ਆਪਾਂ ਦੇਖਦੇ ਹਾਂ ਰੋਜ਼ ਖਬਰਾਂ ਆਉਂਦੀਆਂ ਵੀ ਟੀਕਿਆਂ ਨਾਲ ਮੌਤਾਂ ਹੁੰਦੀਆਂ। ਫਿਰ ਇਹਨਾਂ ਨੇ ਵਾਅਦੇ ਕੀਤੇ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ, ਹਰ ਤਰ੍ਹਾਂ ਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਣਾ ਹੈ, ਕੱਚੇ ਅਧਿਆਪਕਾਂ ਨੂੰ ਪੱਕੇ ਕੀਤਾ ਜਾਣਾ ਹੈ। ਕੱਚੇ ਅਧਿਆਪਕਾਂ ਦੇ ਕੈਂਪਾਂ ਦੇ ਵਿੱਚ ਜਾ ਕੇ ਇਹਨਾਂ ਨੇ ਪੱਕੇ ਕਰਨ ਦਾ ਵਾਅਦਾ ਕੀਤਾ, ਪੂਰੀਆਂ ਤਨਖਾਹਾਂ 'ਤੇ ਪੱਕੇ ਕਰਨ ਦਾ ਵਾਅਦਾ ਕੀਤਾ, ਪਰ ਹੋਇਆ ਕੀ? ਸਾਡੀਆਂ ਤਨਖਾਹਾਂ ਨੂੰ, ਮੈਂ ਆਪ ਇੱਕ ਐਸ ਐਸ ਏ ਦਾ ਅਧਿਆਪਕ ਹਾਂ, ਸਾਡੀ ਤਨਖਾਹ, ਮੈਂ ਪ੍ਰਾਇਮਰੀ 'ਚ ਹੈ, ਮੇਰੀ ਸੈਂਤੀ ਹਜ਼ਾਰ ਅੱਠ ਸੌ ਸੀ, ਜਿਹੜੀ ਹੁਣ ਪੰਦਰਾਂ ਤਿੰਨ ਸੌ ਕਰਤੀ ਗਈ ਹੈ। ਅੱਪਰ ਪ੍ਰਾਇਮਰੀ ਦੀ ਤਨਖਾਹ ਜਿਹੜੀ ਬਿਆਲੀ ਹਜ਼ਾਰ ਅੱਠ ਸੌ ਸੀ, ਉਹਨਾਂ ਨੂੰ ਪੰਦਰਾਂ ਤਿੰਨ ਸੌ ਤਿੰਨ ਸਾਲ ਵਾਸਤੇ ਕਰਤਾ ਗਿਆ। ਸਾਡਾ ਸਿੱਖਿਆ ਮੰਤਰੀ ਜਿਹੜਾ ਬਾਰ-ਬਾਰ ਮੀਡੀਆ ਦੇ ਸਾਹਮਣੇ ਇਹ ਕਹਿੰਦਾ ਕਿ ਜਿਨ੍ਹਾਂ ਨੇ ਇਸ ਪੰਦਰਾਂ ਤਿੰਨ ਸੌ ਦੀ ਆਪਸ਼ਨ ਨਹੀਂ ਕਲਿੱਕ ਕੀਤੀ, ਜਿਨ੍ਹਾਂ ਨੂੰ ਪੰਦਰਾਂ ਤਿੰਨ ਸੌ ਨਹੀਂ ਸਵੀਕਾਰ, ਉਹ ਪੂਰੀ ਤਨਖਾਹ ਲੈ ਸਕਦੇ, ਉਹ ਬਿਆਲੀ ਹਜ਼ਾਰ ਅੱਠ ਸੌ ਲੈ ਸਕਦੇ ਹੈ। ਬਾਰ-ਬਾਰ ਉਹਨੇ ਕੋਈ ਇੱਕ ਵਾਰ ਨਹੀਂ, ਦਸ ਵਾਰ, ਸੌ ਵਾਰ ਮੀਡੀਆ ਸਾਹਮਣੇ ਕਿਹਾ, ਖਬਰਾਂ ਦੇ ਵਿੱਚ ਕਿਹਾ, ਟੀ ਵੀ ਦੇ ਵਿੱਚ ਕਿਹਾ, ਅਖਬਾਰਾਂ 'ਚ ਕਿਹਾ, ਪਰ ਹਾਲੇ ਤੱਕ ਕਿਸੇ ਵੀ ਬੰਦੇ ਨੂੰ ਬਿਆਲੀ ਹਜ਼ਾਰ ਅੱਠ ਸੌ ਨਹੀਂ ਦਿੱਤੀ ਗਈ। ਸਾਡਾ ਉਹ ਮੰਤਰੀ ਜਿਹੜਾ ਬਾਰ-ਬਾਰ ਇਹ ਕਹਿ ਰਿਹਾ ਚੁਰਾਨਵੇਂ ਪਰਸੈਂਟ ਬੰਦੇ ਸਹਿਮਤ ਹੈ, ਚੁਰਾਨਵੇਂ ਪਰਸੈਂਟ ਅਧਿਆਪਕ ਐਸ ਐਸ ਏ ਦੇ ਅਠਾਸੀ ਸੌ ਛਿਆਸੀ ਦੇ ਵਿੱਚੋਂ ਪੰਦਰਾਂ ਹਜ਼ਾਰ ਤਿੰਨ ਸੌ 'ਤੇ ਆਉਣ ਵਾਸਤੇ ਸਹਿਮਤ ਹੈ। ਹਾਲੇ ਤੱਕ, ਹਾਲਾਂਕਿ ਅਕਤੂਬਰ ਤੋਂ ਲੈ ਕੇ ਮਾਰਚ ਤੱਕ ਦਾ ਕਿੰਨਾ ਲੰਮਾ ਸਮਾਂ ਬੀਤ ਚੁੱਕਿਆ, ਹਾਲੇ ਤੱਕ ਉਹ ਚੁਰਾਨਵੇਂ ਪਰਸੈਂਟ ਦਾ ਡਾਟਾ ਆਪਣਾ ਪੂਰਾ ਨਹੀਂ ਕਰ ਸਕੇ। ਅਠਾਸੀ ਸੌ ਛਿਆਸੀ ਦੇ ਵਿੱਚੋਂ ਤੇਰਾਂ ਸੌ ਇਕੱਤੀ ਟੀ- ਅਧਿਆਪਕ ਹਾਲੇ ਵੀ ਇਹੋ ਜਿਹੇ ਆ ਜਿਨ੍ਹਾਂ ਨੇ ਇਹਨਾਂ ਦੀ ਉਸ ਪੰਦਰਾਂ ਹਜ਼ਾਰ ਤਿੰਨ ਸੌ ਦੀ ਆਪਸ਼ਨ ਨਹੀਂ ਸਵੀਕਾਰ ਕੀਤੀ, ਪਰ ਫਿਰ ਵੀ ਤਨਖਾਹ ਕਿਸੇ ਨੂੰ ਵੀ ਪੂਰੀ ਨਹੀਂ ਦਿੱਤੀ ਗਈ। ਸਾਨੂੰ ਵੀ ਪੰਦਰਾਂ ਹਜ਼ਾਰ ਦੇ ਹਿਸਾਬ ਦੀ ਤਨਖਾਹ ਦਿੱਤੀ ਜਾ ਰਹੀ ਹੈ। ਤਾਂ ਮੈਨੀਫੈਸਟੋ ਹੈ ਜਿਹੜਾ, ਇਹ ਲੀਗਲ ਕਰਨ ਦੀ ਜਿਹੜੀ ਮੰਗ ਹੋਣੀ ਚਾਹੀਦੀ ਹੈ ਤਾਂ ਕਿ ਹਰ ਪਾਰਟੀ ਵਾਸਤੇ ਜ਼ਰੂਰੀ ਹੋਵੇ, ਕਿਉਂਕਿ ਇਹ ਗੁੰਮਰਾਹ ਕਰਦੇ ਆ ਲੋਕਾਂ ਨੂੰ, ਝੂਠ ਬੋਲ ਕੇ ਵੋਟਾਂ ਲੈਂਦੇ ਆ, ਵੋਟਾਂ ਬਟੋਰਨ ਤੋਂ ਬਾਅਦ ਇਹ ਉਹਨਾਂ ਨੂੰ ਜੋ ਵਾਅਦੇ ਕੀਤੇ ਆ ਉਹਨਾਂ ਨੂੰ ਪੂਰਾ ਕਰਨ ਦੀ ਨਹੀਂ ਸੋਚਦੇ। ਤਾਂ ਇਹ ਮੰਗ ਹੈ ਜਿਹੜੀ ਇਹ ਜ਼ਰੂਰ ਹੋਣੀ ਚਾਹੀਦੀ ਹੈ।
ਕੀ ਕੈਪਟਨ ਸਰਕਾਰ ਵੱਲੋਂ ਜੋ ਨਸ਼ਿਆਂ ਨੂੰ ਬੰਦ ਕਰਨ ਦੀ ਮੁੱਦੇ ਤੇ ਸਰਕਾਰ ਸੱਤਾ 'ਚ ਆਈ ਸੀਗੀ, ਤੁਹਾਨੂੰ ਲੱਗਦਾ ਵੀ ਉਹ ਆਪਣੇ ਵਾਅਦੇ ਤੇ ਪੂਰਾ ਉਤਰੇ ਨੇ?
ਬਿਲਕੁਲ ਜੀ, ਕੋਈ ਵੀ ਸਰਕਾਰ ਹੈ ਜਿਹੜੀ, ਜਦੋਂ ਤੋਂ ਇਹ ਸਰਕਾਰਾਂ ਬਣਦੀਆਂ ਰਹੀਆਂ, ਕਿਸੇ ਨੇ ਵੀ ਸਰਕਾਰ ਨੇ ਆਪਣਾ ਵਾਅਦਾ ਪੂਰਾ ਨਹੀਂ ਕਰਿਆ, ਕਿਉਂਕਿ ਇੱਕ ਸਮਾਂ ਸੀ ਜਦੋਂ ਸਰਕਾਰਾਂ ਆਪਦਾ ਹਿਊਮਨ ਫੇਸ ਰੱਖਦੀਆਂ ਸੀ, ਮਨੁੱਖੀ ਚਿਹਰਾ ਰੱਖਦੀਆਂ ਸੀ। ਹੁਣ ਜਿਹੇ ਜਿਹੀਆਂ ਨੀਤੀਆਂ ਉੱਨੀ ਸੌ ਬਾਨਵੇਂ ਤੋਂ ਬਾਅਦ ਤੈਅ ਕਰ ਲਈਆਂ ਸਰਕਾਰਾਂ ਨੇ, ਇਹ ਨੀਤੀਆਂ ਬਿਲਕੁਲ ਲੋਕਾਂ ਦੇ ਵਿਰੋਧ ਦੇ ਵਿੱਚ ਖੜਨ ਵਾਲੀਆਂ ਨੀਤੀਆਂ, ਉਹ ਨੀਤੀਆਂ ਤੇ ਹਰੇਕ ਸਰਕਾਰ ਕੰਮ ਕਰ ਰਹੀ ਆ। ਉਹਨਾਂ ਨੀਤੀਆਂ ਦੇ ਤਹਿਤ ਹੀ ਇੱਥੇ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਭੁਲੇਖੇ ਪਾਏ ਜਾਂਦੇ ਆ, ਉਹਨਾਂ ਨੂੰ ਭੁਲੇ ਭੁਲੇਚੇ 'ਚ ਲਿਆ ਜਾਂਦਾ। ਚੋਣਾਂ ਇੱਕ ਢਕਵੰਜਾ, ਚੋਣਾਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੈ। ਉਹ ਚੋਣਾਂ ਵੇਲੇ ਝੂਠੇ ਵਾਅਦੇ ਕਰਦੇ ਆ। ਉਹ ਅਸਲ 'ਚ ਸਰਕਾਰ, ਕੋਈ ਵੀ ਸਰਕਾਰ ਆ, ਉਹ ਉੱਨੀ ਸੌ ਬਾਨਵੇਂ ਦੀ ਪਾਲਿਸੀ ਆ ਜਿਹੜੀ ਨਿੱਜੀਕਰਨ ਦੀ ਪਾਲਿਸੀ ਆ, ਉਸ ਨਿੱਜੀਕਰਨ ਦੀ ਪਾਲਿਸੀ ਦੇ ਤਹਿਤ ਜਿਵੇਂ ਸਾਡੇ ਸਾਥੀ ਨੇ ਦੱਸਿਆ ਕਿ ਤਨਖਾਹਾਂ 'ਚ ਕਟੌਤੀ ਹੋ ਰਹੀ ਆ, ਸਕੂਲਾਂ ਦਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ। ਸਰਕਾਰਾਂ ਪਿਛਲੇ ਸਾਲ ਤੁਸੀਂ ਹੈਰਾਨ ਹੋਵੋਗੇ, ਪੂਰੇ ਸੈਸ਼ਨ ਦੇ ਵਿੱਚ ਸਿਰਫ ਪ੍ਰਾਇਮਰੀ ਸਕੂਲਾਂ ਦੇ ਵਿੱਚ ਇੱਕ ਹਜ਼ਾਰ ਰੁਪਈਆ ਸਰਕਾਰ ਨੇ ਇਨਵੈਸਟ ਕੀਤਾ। ਤੁਸੀਂ ਦੱਸੋ, ਜਿੱਥੇ ਦੋ ਢਾਈ ਸੌ ਬੱਚਾ, ਉੱਥੇ ਇੱਕ ਹਜ਼ਾਰ ਨਾਲ ਪੂਰੇ ਸੈਸ਼ਨ ਦੇ ਵਿੱਚ ਕਿਵੇਂ ਅਸੀਂ ਸਕੂਲਾਂ ਨੂੰ ਮੇਨਟੇਨ ਰੱਖ ਸਕਾਂਗੇ? ਪੰਜ ਜੀਆਂ ਦੇ ਪਰਿਵਾਰ ਦੇ ਵਿੱਚ ਵੀ ਦਸ ਹਜ਼ਾਰ ਮੇਨਟੇਨੈਂਸ ਦਾ ਖਰਚ ਆਉਂਦਾ, ਪਰ ਸਾਡੇ ਲਈ ਉਹ ਕੋਈ ਇਨਵੈਸਟਮੈਂਟ ਨਹੀਂ ਪੈਸਾ ਕਰ ਰਹੀ ਸਰਕਾਰ। ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਇਹ ਪਾਲਿਸੀ ਤੈਅ ਕਰ ਲਈ ਕਿ ਜਿਹਦੀ ਜੇਬ 'ਚ ਜਿੰਨੇ ਕੁ ਪੈਸੇ ਆ ਉਹ ਉਹੇ ਜਿਹਾ ਇਲਾਜ ਕਰਾ ਲੇ, ਜਿਹਦੀ ਜੇਬ 'ਚ ਜਿੰਨੇ ਕੁ ਪੈਸੇ ਆ ਉਹ ਉਹੇ ਜਿਹੀ ਪੜ੍ਹਾਈ ਕਰ ਲੇ, ਜਿਹਦੀ ਜੇਬ 'ਚ ਜਿੰਨੇ ਕੁ ਪੈਸੇ ਆ ਉਹ ਉਹੋ ਜਿਹਾ ਪਾਣੀ ਪੀ ਲੇ। ਇਸ ਪਾਲਿਸੀ ਦੇ ਤਹਿਤ ਸਰਕਾਰਾਂ ਜਿਹੜੀਆਂ ਚੱਲ ਰਹੀਆਂ, ਇਹ ਚੋਣਾਂ ਵੇਲੇ ਜਿਹੜੇ ਲੋਕਾਂ ਨੂੰ ਇਹ ਭੁਲੇਚੇ ਪਾਉਂਦੇ ਆ, ਚੋਣਾਂ ਵੇਲੇ ਜਿਹੜੇ ਮੁੱਦੇ ਚੱਕਦੇ ਆ, ਉਹ ਲੋਕਾਂ ਦੇ ਬੁਨਿਆਦੀ ਮੁੱਦੇ ਹੀ ਨਹੀਂ ਆ। ਜਦੋਂ ਮੋਦੀ ਸਰਕਾਰ ਆਈ, ਉਹਨੇ ਕਿਹਾ ਸੀ ਕਿ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਅਸੀਂ ਦੋ ਕਰੋੜ ਇੱਕ ਸਾਲ ਦੇ ਵਿੱਚ ਰੁਜ਼ਗਾਰ ਪੈਦਾ ਕਰਾਂਗੇ। ਉਹਨੇ ਉਹ ਮੁੱਦੇ ਸਾਰੇ ਛੱਡਤੇ, ਪੰਦਰਾਂ ਪੰਦਰਾਂ ਲੱਖ ਵਾਲਾ ਵਾਅਦਾ ਕੀਤਾ, ਉਹ ਸਾਰੇ ਛੱਡਤੇ, ਅੱਛੇ ਦਿਨ ਆਉਣਗੇ, ਉਹ ਸਾਰੇ ਵਾਅਦੇ ਕਿੱਧਰ ਗਏ? ਹੁਣ ਉਹਨਾਂ ਨੇ ਚੋਣਾਂ ਦੇ ਵੇਲੇ ਲੈ ਕੇ ਉਹ ਸਾਡੇ ਨੌਜਵਾਨਾਂ ਦੀਆਂ ਲੋਥਾਂ ਤੋਂ ਜਾਣੀ ਕਿ ਵੋਟਾਂ, ਜਾਣੀ ਕਿ ਸ਼ਹੀਦਾਂ ਦੀਆਂ ਲੋਥਾਂ ਤੋਂ ਵੋਟਾਂ ਗਿਣਨ ਨੂੰ ਫਿਰਦੇ ਆ, ਉਹਨਾਂ ਉੱਥੋਂ ਰੁੱਗ ਭਰਨ ਨੂੰ ਫਿਰਦੇ ਆ। ਉਹ ਇਹੋ ਜਿਹਾ ਮਾਹੌਲ ਬਣਾ ਰਹੇ ਆ ਜਿਹੜਾ ਕਹਿੰਦੇ ਆ ਕਿ ਰਾਸ਼ਟਰਵਾਦ ਦੇ ਨਾਂ ਤੇ, ਉਹ ਜਿਹੜਾ ਨਕਲੀ ਰਾਸ਼ਟਰਵਾਦ ਆ, ਅਸਲੀ ਰਾਸ਼ਟਰਵਾਦ ਇੱਥੋਂ ਦੇ ਲੋਕ ਆ ਜਿਹੜੇ ਇਸ ਦੇਸ਼ ਦੀ ਸੰਪਤੀ ਨੂੰ ਬਚਾ ਰਹੇ ਆ, ਪਰ ਉਹ ਦੇਸ਼ ਦੀ ਸੰਪਤੀ ਨੂੰ ਲੁਟਾ ਰਹੇ ਆ। ਇਸ ਲਈ ਉਹ ਰਾਸ਼ਟਰੀ ਨਹੀਂ ਹੈ, ਉਹ ਨੈਸ਼ਨਲਿਸਟ ਨਹੀਂ ਹੈ। ਨੈਸ਼ਨਲਿਸਟ ਲੋਕ ਆ, ਉਹਨਾਂ ਨੇ ਤਾਂ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਦੀ ਝੋਲੀ ਪਾਤਾ, ਇਸ ਲਈ ਉਹ ਨੈਸ਼ਨਲਿਸਟ ਨਹੀਂ ਹੈ, ਉਹ ਲੋਕਾਂ ਨੂੰ ਭੁਲੇਖੇ 'ਚ ਪਾ ਰਹੇ ਆ। ਸਾਡੀ ਇਹੀ ਹੈ ਕਿ ਇਹ ਚੋਣਾਂ ਜਿਹੜੀਆਂ ਢਕਵੰਜ ਆ, ਇਸ ਤੋਂ ਵੱਧ ਕੁਝ ਨਹੀਂ ਹੈ।
ਕੇਂਦਰ ਸਰਕਾਰ ਵੱਲੋਂ ਦੋ ਕਰੋੜ ਹਰ ਸਾਲ ਰੁਜ਼ਗਾਰ ਪੈਦਾ ਕਰਨ ਦੀ ਗੱਲ ਕੀਤੀ ਸੀ, ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੇ ਇਹ ਜਿਹੜਾ ਵਾਅਦਾ ਉਹ ਪੂਰਾ ਕੀਤਾ?
ਜੇ ਰੁਜ਼ਗਾਰ ਦੀ ਗੱਲ ਕਰਦੇ ਹਾਂ ਤਾਂ ਰੁਜ਼ਗਾਰ ਦੋ ਕਰੋੜ ਦਾ ਜਿਹੜਾ ਹੈਗਾ, ਅੰਕੜੇ ਨਾ ਤਾਂ ਸਰਕਾਰ ਨੇ ਕੋਈ ਪਬਲਿਕਲੀ ਕੀਤੇ ਨੇ, ਅੰਕੜੇ ਲਗਾਤਾਰ ਲੁਕਾਏ ਜਾ ਰਹੇ ਨੇ। ਇਹ ਚਾਹੀਦਾ ਜਿਵੇਂ ਕਿ ਪਹਿਲਾਂ ਵੀ ਮੀਡੀਆ ਟੀ ਵੀ ਦੇ ਉੱਪਰ ਆਮ ਤੌਰ 'ਤੇ ਆ ਜਾਂਦੇ ਸੀ ਵੀ ਇੰਨੇ ਰੁਜ਼ਗਾਰ ਦਿੱਤੇ ਗਏ ਨੇ, ਇੰਨੇ ਰੁਜ਼ਗਾਰ ਦਿੱਤੇ ਗਏ ਨੇ, ਉਹ ਬਿਲਕੁਲ ਲੋਕਾਂ ਤੋਂ ਲੁਕਾਇਆ ਜਾ ਰਿਹਾ ਹੈਗਾ, ਜਦੋਂ ਕਿ ਅਸਲੀਅਤ ਇਹ ਆ ਕਿ ਰੁਜ਼ਗਾਰ ਜਿਹੜਾ ਹੈਗਾ ਉਹ ਬਿਲਕੁਲ ਵੀ ਸਾਡੇ ਭਾਰਤ ਦੇ ਵਿੱਚ ਹੁਣ ਲੋਕ ਲੱਭਦੇ ਫਿਰਦੇ ਆ ਅਤੇ ਰੁਜ਼ਗਾਰ ਬਿਲਕੁਲ ਨਹੀਂ ਮਿਲਦਾ। ਨਿਗੂਣੀਆਂ ਤਨਖਾਹਾਂ 'ਤੇ ਜਿਹੜਾ ਹੈਗਾ ਕੰਪਨੀਆਂ ਜਿਹੜੇ ਨੌਜਵਾਨਾਂ ਦੀ ਲੁੱਟ ਕਰ ਰਹੇ ਨੇ ਅਤੇ ਪੜ੍ਹੇ ਲਿਖੇ ਜਿਹੜੇ ਕਿ ਪੀ ਐਚ ਡੀ ਨੇ, ਜਿਹੜੇ ਕਿ ਆਪਣਾ ਐਮ ਫਿਲ ਵਗੈਰਾ ਕੀਤੀ ਹੋਈ ਆ, ਵੱਡੇ ਵੱਡੇ ਡਿਗਰੀਆਂ ਕੀਤੀਆਂ ਹੋਈਆਂ, ਵਿਦੇਸ਼ਾਂ ਦੇ ਵੱਲ ਜਿਹੜਾ ਪੰਜਾਬ ਦਾ ਨੌਜਵਾਨ ਜੇ ਅਸੀਂ ਕਹਿ ਲਈਏ ਤਾਂ ਅੱਜ ਉਹ ਵਿਦੇਸ਼ਾਂ ਵੱਲ ਜਾ ਕੇ ਉੱਥੇ ਆਪਦੀ ਮਿਹਨਤ ਮੁਸ਼ੱਕਤ ਕਰਨ ਨੂੰ ਪਹਿਲ ਦੇ ਰਿਹਾ। ਜੇ ਰੁਜ਼ਗਾਰ ਦੋ ਕਰੋੜ ਇੱਥੇ ਦਿੱਤਾ ਹੁੰਦਾ ਤਾਂ ਜਿਹੜੇ ਪਿਛਲੇ ਸਾਲ ਜਿੰਨੇ ਜਹਾਜ਼ ਚੜ੍ਹੇ ਨੇ ਨੌਜਵਾਨ ਮੁੰਡੇ ਕੁੜੀਆਂ, ਉਹ ਜਹਾਜ਼ ਨਾ ਚੜ੍ਹਦੇ ਅਤੇ ਲਗਾਤਾਰ ਇੱਥੇ ਆਪਦੇ ਦੇਸ਼ ਦੇ ਨਿਰਮਾਣ ਕਾਰਜਾਂ ਦੇ ਵਿੱਚ ਲੱਗੇ ਹੁੰਦੇ ਅਤੇ ਦੇਸ਼ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਂਦੇ। ਦੂਜੀ ਗੱਲ, ਰੁਜ਼ਗਾਰ ਦੇਣ ਦਾ ਜਿਹੜਾ ਮਨਰੇਗਾ ਸਕੀਮ ਜਿਹੜੀ ਪਹਿਲਾਂ ਮਨਮੋਹਨ ਸਿੰਘ ਨੇ ਲਿਆਂਦੀ ਆ, ਹੁਣ ਇਹੀ ਮੋਦੀ ਸਰਕਾਰ ਲੈ ਕੇ ਆ ਰਹੀ ਆ। ਇਹ ਜਿਹੜੇ ਹੈਗਾ ਜੇ ਕੁਛ ਨਾ ਕੁਛ ਪਿੰਡਾਂ ਦੇ ਵਿੱਚ ਲਘੂ ਉਦਯੋਗ ਚਲਾਏ ਜਾਣ, ਛੋਟੇ ਉਦਯੋਗ ਚਲਾਏ ਜਾਣ ਅਤੇ ਉੱਥੇ ਕਿਸੇ ਨਾ ਕਿਸੇ ਚੀਜ਼ ਦਾ ਉਤਪਾਦਨ ਕੀਤਾ ਜਾਵੇ। ਜਿਹੜਾ ਉਤਪਾਦਨ ਅਸੀਂ ਵਿਦੇਸ਼ਾਂ ਤੋਂ ਚੀਜ਼ਾਂ ਜਿਹੜੀਆਂ ਖਰੀਦ ਰਹੇ ਹਾਂ, ਚਾਹੇ ਮੋਬਾਇਲ ਨੇ, ਚਾਹੇ ਚਿਪਸ ਨੇ, ਚਾਹੇ ਸਾਡੀਆਂ ਚੱਪਲਾਂ ਬੂਟ ਜਿਹੜੇ ਹੈਗੇ ਆ ਚਾਈਨੀਜ਼, ਹਰੇਕ ਚੀਜ਼ ਦੇ ਵਿੱਚ ਆਇਆ ਹੋਇਆ। ਜੇ ਮਨਰੇਗਾ ਦੇ ਵਿੱਚ ਕੋਈ ਛੋਟਾ ਉਹ ਯੂਨਿਟ ਲਾ ਕੇ ਉੱਥੇ ਨਾਲੇ ਤਾਂ ਰੁਜ਼ਗਾਰ ਨੌਜਵਾਨੀ ਨੂੰ ਮਿਲੇ, ਨਾਲੇ ਜਿਹੜਾ ਹੈਗਾ ਉਹ ਉਤਪਾਦਨ ਹੋਵੇ ਅਤੇ ਲੋਕਲ ਜਿਹੜੀਆਂ ਸਾਡੀਆਂ ਜਿਹੜਾ ਮੇਕ ਇਨ ਇੰਡੀਆ ਦਾ ਨਾਅਰਾ ਮੋਦੀ ਨੇ ਆਉਣ ਸਾਰ ਦਿੱਤਾ ਸੀਗਾ, ਤਾਂ ਮੇਕ ਇਨ ਇੰਡੀਆ ਤਾਂ ਉਹਨੇ ਕਿਤੇ ਵੀ ਨਹੀਂ ਦਿੱਤਾ। ਵੱਡੇ ਵੱਡੇ ਬੁੱਤ ਕਿੱਥੇ ਤਾਂ ਉਹਨੇ ਤਿੰਨ ਤਿੰਨ ਹਜ਼ਾਰ ਕਰੋੜ ਰੁਪਈਆ ਜਿਹੜਾ ਉਹਦੇ ਨਾਲ 'ਤੇ ਲਾਤਾ, ਉਹਦੀ ਆਊਟਪੁੱਟ ਨਹੀਂ ਬਿਲਕੁਲ ਮਿਲੀ। ਜੇ ਇਹੀ ਤਿੰਨ ਹਜ਼ਾਰ ਕਰੋੜ ਰੁਪਈਆ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦੇਣ 'ਤੇ ਲੱਗਿਆ ਹੁੰਦਾ ਤਾਂ ਅੱਜ ਸਾਡੇ ਦੇਸ਼ ਦੀ ਜਿਹੜੀ ਹੈਗੀ ਆ ਉਹ ਸਥਿਤੀ ਹੋਰ ਹੋਣੀ ਸੀ। ਉਹਨਾਂ ਦਾ ਏਜੰਡਾ ਜਿਹੜਾ ਹੈਗਾ ਲੋਕਾਂ ਨੂੰ ਧਰਮਾਂ ਦੇ ਵਿੱਚ, ਜਾਤਾਂ ਦੇ ਵਿੱਚ, ਫਿਰਕਿਆਂ ਦੇ ਵਿੱਚ, ਭਾਸ਼ਾਵਾਂ ਦੇ ਵਿੱਚ ਵੰਡ ਕੇ ਰੁਜ਼ਗਾਰ ਵਰਗੇ ਮੁੱਦੇ ਨੂੰ ਬਿਲਕੁਲ ਅੱਖੋਂ ਪਰੋਖੇ ਕਰਕੇ ਤੇ ਆਪਦੇ ਜਿਹੜੇ ਲੋਕ ਲੁਭਾਵਣੇ ਨਾਅਰੇ ਆ, ਚਾਹੇ ਉਹ ਚੌਂਕੀਦਾਰ ਬਣਾਉਣਾ ਹੋਵੇ, ਚਾਹੇ ਉਹ ਚਾਹ ਵਾਲਾ ਹੋਵੇ, ਇਹ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਕੇ ਰਾਜ ਸੱਤਾ 'ਤੇ ਕਾਬਜ਼ ਹੁੰਦੇ ਨੇ ਅਤੇ ਲੋਕਾਂ ਨੂੰ ਕਹਿੰਦੇ ਨੇ ਵੀ ਅਸੀਂ ਤੁਹਾਡੇ ਵਾਸਤੇ ਰਾਜ ਕਰਨਾ। ਹਾਲਾਂਕਿ ਉਹ ਰਾਜ ਲੋਕਾਂ ਵਾਸਤੇ ਨਹੀਂ ਕਰਦੇ, ਰਾਜ ਕਰਦੇ ਕਾਰਪੋਰੇਟ ਘਰਾਣਿਆਂ ਵਾਸਤੇ। ਅਤੇ ਜਦੋਂ ਕਾਰਪੋਰੇਟ ਘਰਾਣੇ ਆਪਣੇ ਇਸ਼ਾਰਿਆਂ 'ਤੇ ਆਪਦੀਆਂ ਨੀਤੀਆਂ ਪਾਲਿਸੀਆਂ ਜਦੋਂ ਬਣਵਾਉਂਦੇ ਨੇ, ਉਹ ਰੁਜ਼ਗਾਰ 'ਤੇ ਬਿਲਕੁਲ ਛੰਟ ਜਿਹੜੀ ਹੈਗੀ ਆ ਉਹ ਕੱਟ ਮਾਰਦੇ ਨੇ। ਉਹ ਚਾਹੁੰਦੇ ਨੇ ਵੀ ਅਸੀਂ ਵੱਧ ਤੋਂ ਵੱਧ ਪੜ੍ਹੀ ਲਿਖੀ ਜਿਹੜੀ ਹੈਗੀ ਆ ਨੌਜਵਾਨੀ ਹੋਵੇ ਸਾਡੇ ਕੋਲੇ, ਉਹਨਾਂ ਨੂੰ ਅਸੀਂ ਘੱਟ ਤੋਂ ਘੱਟ ਤਨਖਾਹ ਦਈਏ ਅਤੇ ਵੱਧ ਤੋਂ ਵੱਧ ਮੁਨਾਫਾ ਕਮਾਈਏ। ਕਾਰਪੋਰੇਟ ਘਰਾਣਿਆਂ ਦਾ ਦੇਸ਼ ਨੂੰ ਅੱਗੇ ਲਿਜਾਣ ਦੇ ਨਾਲੋਂ ਵੱਧ ਆਪਦਾ ਨਿੱਜੀ ਜਿਹੜਾ ਉਹਨਾਂ ਦਾ ਮਫਾਦ ਹੁੰਦਾ, ਜਿਹਦੇ ਕਰਕੇ ਸਰਕਾਰਾਂ ਜਿਹੜੀਆਂ ਹੈਗੀਆਂ ਟੋਟਲੀ ਆਪਦੀਆਂ ਨੀਤੀਆਂ ਪਾਲਿਸੀਆਂ ਉਹਨਾਂ ਦੇ ਇਸ਼ਾਰਿਆਂ 'ਤੇ ਲੈ ਕੇ ਆਉਂਦੀ ਆ। ਅਤੇ ਜਿਹੜੇ ਹੋਰ ਧਰਮਾਂ ਦੇ ਨਾਵਾਂ 'ਤੇ ਯਾਤਰਾਵਾਂ ਕਰਾਈਆਂ ਗਈਆਂ, ਜਿਹੜੇ ਬੁੱਤ ਬਣਾਏ ਗਏ ਆ, ਉਹਨਾਂ ਦਾ ਬਜਟ ਉਹ ਲੋਕਾਂ 'ਤੇ ਲੱਗਣਾ ਚਾਹੀਦਾ, ਕਿਉਂਕਿ ਲੋਕਾਂ ਦਾ ਟੈਕਸਾਂ ਦਾ ਪੈਸਾ ਹੈਗਾ, ਲੋਕਾਂ ਨੇ ਆਪਦੀ ਜੇਬਾਂ ਦੇ ਵਿੱਚੋਂ ਪੈਸਾ ਦਿੱਤਾ। ਕਿਸਾਨਾਂ ਨੂੰ ਖੁਸ਼ਹਾਲ ਕਰਨ ਦਾ ਜਿਹੜਾ ਹੈਗਾ ਉਹ ਆਪਣੀਆਂ ਪਾਲਿਸੀਆਂ ਆਉਣੀਆਂ ਚਾਹੀਦੀਆਂ। ਜ਼ਮੀਨ ਦੇ ਹੇਠੋਂ ਲਗਾਤਾਰ ਪਾਣੀ ਜਿਹੜਾ ਹੈਗਾ ਉਹ ਲਗਾਤਾਰ ਹੇਠਾਂ ਜਾ ਰਿਹਾ। ਪਿੱਛੇ ਜੇ ਅਖਬਾਰਾਂ ਦੇ ਵਿੱਚ ਪੜ੍ਹਨ ਨੂੰ ਮਿਲਿਆ ਕਿ ਗੁਰਦਾਸਪੁਰ ਦੇ ਵਿੱਚ ਬਾਰਾਂ ਸੌ ਫੁੱਟ ਡੂੰਘੀ ਮੋਟਰ ਲਾਈ ਆ, ਜਿਹੜੇ ਬੋਰ ਕੀਤਾ ਤੇ ਉਹਦੇ ਵਿੱਚ ਸੱਤ ਸੌ ਡੂੰਘੀ ਮੋਟਰ ਜਿਹੜੀ ਹੈਗੀ ਆ ਸਿੱਟੀ ਆ ਤੇ ਇੱਕ ਸੌ ਦਸ ਹਾਰਸ ਪਾਵਰ ਦੀ ਲਾਈ ਆ। ਇਹ ਜੇ ਲਗਾਤਾਰ ਅਸੀਂ ਧਰਤੀ ਦਾ ਪਾਣੀ ਇਸੇ ਤਰ੍ਹਾਂ ਹੀ ਲੈਂਦੇ ਰਹੇ ਤਾਂ ਇਹ ਧਰਤੀ ਜਿਹੜੀ ਹੈਗੀ ਆ ਉਹ ਜਿਹੜੀ ਜ਼ਰਖੇਜ਼ ਧਰਤੀ ਆ ਉਹ ਬੰਜਰ ਧਰਤੀ ਹੋ ਜੂਗੀ। ਸਰਕਾਰ ਨੂੰ ਚਾਹੀਦਾ ਕਿ ਕਿਸਾਨ ਨੂੰ ਇਹੋ ਜਿਹੀਆਂ ਫਸਲਾਂ ਜਿਹੜੀਆਂ ਉਤਪਾਦਨ ਕਰਨ ਵਾਸਤੇ ਨੀਤੀਆਂ ਲਿਆਉਣੀਆਂ ਚਾਹੀਦੀਆਂ, ਜਿਹੜੀਆਂ ਕਿਸਾਨ ਸੌਖੀ ਢੰਗ ਦੇ ਨਾਲ ਖੇਤੀ ਕਰਕੇ ਘੱਟ ਖਰਚੇ 'ਤੇ ਜਿਹੜਾ ਆਪਦੀ ਵਧੀਆ ਆਮਦਨ ਜਿਹੜੀ ਹੈਗੀ ਆ ਕਰਦੇ ਅਤੇ ਕਿਸਾਨ ਜਿਹੜਾ ਖੁਦਕੁਸ਼ੀਆਂ ਦੇ ਮੋੜ ਤੋਂ ਜਿਹੜਾ ਹੈਗਾ ਉਹ ਬਚ ਕੇ ਆਪਦੀ ਖੁਸ਼ਹਾਲ ਜ਼ਿੰਦਗੀ ਵੱਲੀ ਅੱਗੇ ਵਧੇ। ਅਤੇ ਇਹ ਰੁਜ਼ਗਾਰ ਦੇ ਮੌਕੇ ਖੇਤੀ ਖੇਤਰ ਦੇ ਵਿੱਚ ਵੀ ਬਹੁਤ ਪਏ ਨੇ ਅਤੇ ਇਸ ਕਰਕੇ ਕਿਸਾਨਾਂ ਦੇ ਵਾਸਤੇ ਵਧੀਆ ਖੇਤੀ ਨੀਤੀ ਜਿਹੜੀ ਹੋਣੀ ਚਾਹੀਦੀ ਆ। ਅਤੇ ਜਿਹੜੀਆਂ ਰੇਹਾਂ ਸਪਰੇਹਾਂ ਮਿਲਾਵਟ ਵਾਲੀਆਂ ਆ ਰਹੀਆਂ ਨੇ, ਇਹਨਾਂ ਨੂੰ ਵੀ ਸਰਕਾਰ ਨੂੰ ਜਿਹੜਾ ਰੋਕ ਕੇ ਸ਼ੁੱਧ ਜਿਹੜੀ ਚੀਜ਼ ਹੈਗੀ ਆ ਉਹ ਦੇਣੀ ਚਾਹੀਦੀ ਆ, ਕਿਉਂਕਿ ਜਦੋਂ ਰੇਹਾਂ ਸਪਰੇਹਾਂ ਵੱਧ ਆ ਰਹੀਆਂ ਨੇ ਤਾਂ ਉਹਦੇ ਨਾਲ ਕੈਂਸਰ ਆ ਜਿਹੜਾ ਉਹ, ਚਾਹੇ ਉਹ ਚਮੜੀ ਦਾ ਕੈਂਸਰ ਆ, ਚਾਹੇ ਲੰਗਸ ਦਾ ਕੈਂਸਰ ਆ, ਚਾਹੇ ਹੋਰ ਹਾਰਟ ਦੀਆਂ ਬਿਮਾਰੀਆਂ ਨੇ ਜਿਹੜੀਆਂ ਲਗਾਤਾਰ ਵੱਧ ਰਹੀਆਂ ਨੇ। ਜੇ ਸਰਕਾਰ ਜਦੋਂ ਵੱਡੇ ਵੱਡੇ ਹਸਪਤਾਲ ਖੋਲ੍ਹ ਰਹੀ ਆ, ਇਹ ਹਸਪਤਾਲ ਖੋਲ੍ਹਣ ਦੀ ਲੋੜ ਹੀ ਨਹੀਂ। ਜੇ ਸਾਡੀ ਜਿਹੜੀ ਹੈਗੀ ਆ ਖੁਰਾਕ ਦੀ ਉਤਪਾਦਨ ਦੀ ਨੀਤੀ ਅੱਛੀ ਹੋ ਜੇ, ਰਸਾਇਣ ਪਦਾਰਥ ਘਟਾਏ ਜਾਣ, ਧਰਤੀ ਦੀ ਉਪਜਾਊ ਸ਼ਕਤੀ ਵਧਾਉਣ ਦੇ ਵਾਸਤੇ ਨੀਤੀਆਂ ਬਣਾਈਆਂ ਜਾਣ, ਤਾਂ ਇੱਥੇ ਜਿਹੜਾ ਬਿਮਾਰੀਆਂ ਤੋਂ ਵੀ ਬਚਿਆ ਜਾ ਸਕਦਾ ਹੈਗਾ ਅਤੇ ਕਿਸਾਨ ਆ ਜਿਹੜਾ ਉਹ ਖੁਸ਼ਹਾਲ ਹੋ ਸਕਦਾ। ਅਤੇ ਜਿਹੜਾ ਖੇਤ ਮਜ਼ਦੂਰ ਆ, ਖੇਤ ਮਜ਼ਦੂਰ ਦੀ ਹਾਲਤ ਜਿਹੜੀ ਹੈਗੀ ਆ, ਸਰਕਾਰ ਕੋਈ ਆਵੇ, ਚਾਹੇ ਉਹ ਕੇਂਦਰ ਵਾਲੀ ਸਰਕਾਰ ਆ, ਚਾਹੇ ਉਹ ਰਾਜ ਸਰਕਾਰਾਂ ਨੇ, ਉਹ ਖੇਤ ਮਜ਼ਦੂਰਾਂ ਨੂੰ ਕੋਈ ਮਰਲਿਆਂ ਦੇ ਪਲਾਟ ਦੇਣ ਦੀ ਗੱਲ ਕਰਦੀ ਆ, ਕੋਈ ਹੋਰ ਗੱਲ ਕਰਦੀ ਆ, ਪਰ ਉਹਨਾਂ ਨੂੰ ਸਹੀ ਰੁਜ਼ਗਾਰ ਮਿਲਣਾ ਚਾਹੀਦਾ। ਹੁਣੇ ਜਿਹੀ ਕਾਂਗਰਸ ਨੇ ਵੀ ਬਹੱਤਰ ਹਜ਼ਾਰ ਰੁਪਈਆ ਲੋਕਾਂ ਦੇ ਖਾਤੇ ਵਿੱਚ ਪਾਉਣ ਦੀ ਗੱਲ ਕੀਤੀ ਗਈ ਆ। ਇਹ ਦੇਸ਼ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਨਹੀਂ ਹੈਗੀ। ਦੇਸ਼ ਨੂੰ ਅੱਗੇ ਉਦੋਂ ਹੀ ਲੈ ਕੇ ਜਾਇਆ ਜਾ ਸਕਦਾ ਜਦੋਂ ਸਹੀ ਜਿਹੜੀਆਂ ਹੈਗੀਆਂ ਰੁਜ਼ਗਾਰ 'ਤੇ ਲਾਇਆ ਜਾਵੇ ਅਤੇ ਉਹ ਆਪਦੇ ਦੇਸ਼ ਦੇ ਵਾਸਤੇ ਪ੍ਰੋਡਕਟਿਵਿਟੀ ਜਿਹੜਾ ਹੈਗਾ ਉਹ ਕੰਮਕਾਜ ਕਰੇ ਅਤੇ ਉਹਦੇ ਨਾਲ ਦੇਸ਼ ਨੂੰ ਅੱਗੇ ਲਿਆ ਕੇ, ਚਾਹੇ ਉਹ ਆਪਣਾ ਮੋਦੀ ਨੇ ਪੰਦਰਾਂ ਲੱਖ ਦਾ ਵਾਅਦਾ ਕਰਕੇ ਉਦੋਂ ਵੋਟਾਂ ਬਟੋਰੀਆਂ ਸੀ, ਹੁਣ ਬਹੱਤਰ ਹਜ਼ਾਰ ਪਰ ਪਰਿਵਾਰ ਦੇ ਨਾਂ 'ਤੇ ਵੋਟਾਂ ਖਿੱਚੀਆਂ ਜਾ ਰਹੀਆਂ। ਰਾਜਨੀਤਿਕ ਪਾਰਟੀਆਂ ਨੂੰ ਸੱਤਾ 'ਤੇ ਕਾਬਜ਼ ਹੋਣ ਦੀ ਬਜਾਏ ਦੇਸ਼ ਨੂੰ ਖੁਸ਼ਹਾਲ ਬਣਾਉਣਾ, ਗਰੀਬਾਂ ਨੂੰ ਜਿਹੜਾ ਹੈਗਾ ਵਧੀਆ ਜ਼ਿੰਦਗੀ ਹਾਲਤ ਦੇਣ ਵੱਲ ਅੱਗੇ ਵਧਣਾ ਚਾਹੀਦਾ।
ਕੀ ਕੈਪਟਨ ਸਰਕਾਰ ਕਿਸਾਨਾਂ ਨੂੰ ਕਰਜ਼ੇ ਤੋਂ ਰਾਹਤ ਦਵਾ ਸਕੀ ਹੈ? ਕੀ ਕਹਿਣਾ ਤੁਹਾਡਾ?
ਹਾਂਜੀ, ਮੈਂ ਭੋਲਾ ਰਾਮਾ। ਅੱਜ ਪੂਰੇ ਭਾਰਤ ਦੇ ਵਿੱਚ ਇੱਕ ਚੋਣਾਂ ਦਾ ਮਾਹੌਲ ਬਣਿਆ ਹੋਇਆ ਹੈਗਾ। ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਫੇਰ ਆਪਦੀਆਂ ਜਿਹੜੀਆਂ ਮੋਮੋ ਠੱਗਣੀਆਂ ਗੱਲਾਂ ਲੈ ਕੇ ਜਾਂ ਝੂਠੇ ਝੂਠ ਦੇ ਲਿਫਾਫੇ ਲੈ ਕੇ ਜਨਤਾ ਦੇ ਵਿੱਚ ਆ ਰਹੀਆਂ ਨੇ। ਜਿਹੜੀਆਂ ਸਰਕਾਰਾਂ ਨੂੰ ਪਿਛਲੇ ਪਿਛਲੀ ਵਾਰ ਦੁਰਕਾਰਿਆ ਸੀ ਜਾਂ ਉਹਨਾਂ ਨੂੰ ਹਰਾਇਆ ਸੀ ਜਾਂ ਉਹਨਾਂ ਨੂੰ ਪਸੰਦ ਨਹੀਂ ਕੀਤਾ ਸੀ, ਉਹ ਵੀ ਹੁਣ ਜਿਹੜੀ ਆ ਲੋਕਾਂ ਦੀ, ਕਿਉਂਕਿ ਤੀਸਰਾ ਬਦਲ ਨਾ ਹੋਣ ਕਰਕੇ, ਲੋਕਾਂ ਕੋਲ ਕੋਈ ਇਸ ਤਰ੍ਹਾਂ ਦਾ ਵਧੀਆ ਮਾਹੌਲ ਨਾ ਹੋਣ ਕਰਕੇ ਫਿਰ ਉਹ ਸਾਰੇ ਲੋਕਾਂ ਨੂੰ ਉਹਨਾਂ ਜਿਹੜੀਆਂ ਪੁਰਾਣੀਆਂ ਪਾਰਟੀਆਂ ਜਾਂ ਜੋ ਜਿਨ੍ਹਾਂ ਨੂੰ ਪਹਿਲਾਂ ਦੁਰਕਾਰ ਚੁੱਕੇ ਸੀ, ਉਹਨਾਂ ਨੂੰ ਫਿਰ ਉਹ ਉਹਨਾਂ ਨੂੰ ਵੋਟ ਪਾਉਣ ਲਈ ਇੱਕ ਮਜਬੂਰ ਹੋਣਗੀਆਂ।